ਕਹਾਣੀ।
ਏ ਮਨ ਚੰਚਲਾ,
ਏ ਮਨ ਚੰਚਲਾ,
ਚਤੁਰਾਈ ਕਿਨੈ ਨਾ ਪਾਇਆ,
ਚਤੁਰਾਈ ਕਿਨੈ ਨਾ ਪਾਇਆ,
ਚਤੁਰਾਈ ਨਾ ਪਾਇਆ ਕਿਨੈ,
ਚਤੁਰਾਈ ਨਾ ਪਾਇਆ ਕਿਨੈ।
ਤੂੰ ਸੁਣ ਮਨ ਮੇਰਿਆ,
ਤੂੰ ਸੁਣ ਮਨ ਮੇਰਿਆ,
ਮੰਮੇ ਤੇ ਟਿੱਪੀ ਜ਼ੋਰ ਲਾ ਕੇ ਬੋਲਣਾ, ਤੂੰ ਸੁਣ ਮਨ ਮੇਰਿਆ,
ਤੂੰ ਸੁਣ ਮਨ ਮੇਰਿਆ।
ਇਹ ਮਾਇਆ ਮੋਹਣੀ,
ਏਹ ਮਾਇਆ ਮੋਹਣੀ,
ਇਹ ਮਾਇਆ ਮੋਹਣੀ,
ਏਹ ਮਾਇਆ ਮੋਹਣੀ,
ਜਿਨ ਏਤ ਭਰਮ ਭੁਲਾਇਆ,
ਜਿਨ ਏਤ ਭਰਮ ਭੁਲਾਇਆ।
ਮਾਇਆ ਤਾਂ ਮੋਹਣੀ,
ਮਾਇਆ ਤਾ ਮੋਹਣੀ, ਤਿਨੈ ਕੀਤੀ,
ਤਿਨੈ ਕੀਤੀ, ਜਿਨ ਠਗੌਲੀ ਪਾਈਆ,
ਜਿਨ ਠਗੌਲੀ ਪਾਈਆ।
ਕੁਰਬਾਨ ਕੀਤਾ, ਤਿਸੈ ਵਿਟਹੁ, ਜਿਨ ਮੋਹ ਮੀਠਾ ਲਾਇਆ,
ਕੁਰਬਾਨ ਕੀਤਾ, ਤਿਸੈ ਵਿਟਹੁ, ਜਿਨ ਮੋਹ ਮੀਠਾ ਲਾਇਆ।
ਮੋਹ ਮੋਹ, ਜਿਨ ਮੋਹ ਮੀਠਾ ਲਾਇਆ।
ਮੋਹ ਮੋਹ, ਜਿਨ ਮੋਹ ਮੀਠਾ ਲਾਇਆ।
ਕਹੈ ਨਾਨਕ
ਕਹੈ ਨਾਨਕ ਮਨ ਚੰਚਲ,
ਮਨ ਚੰਚਲ, ਚਤੁਰਾਈ ਕਿਨੈ ਨਾ ਪਾਇਆ।
ਚਤੁਰਾਈ ਕਿਨੈ ਨਾ ਪਾਇਆ।
ਏ ਮਨ ਪਿਆਰਿਆ,
ਏ ਮਨ ਪਿਆਰਿਆ,
ਤੂੰ ਸਦਾ ਸੱਚ ਸਮਾਲੇ,
ਤੂੰ ਸਦਾ ਸੱਚ ਸਮਾਲੇ।
ਇਹੋ ਕੁਟੰਬ,
ਇਹੋ ਕੁਟੰਬ
ਕੱਕੇ ਨੂੰ ਕੜਾ ਕੁਟੰਬ, ਇਹੋ ਕੁਟੰਬ,
ਕੋਟੰਬ, ਇਹੋ ਕੁਟੰਬ,
ਤੂੰ ਜੇ ਦੇਖਦਾ,
ਤੂੰ ਜੇ ਦੇਖਦਾ,
ਚੱਲੈ ਨਾਹੀ ਤੇਰਾ ਨਾਲੇ,
ਚੱਲੈ ਨਾਹੀ ਤੇਰਾ ਨਾਲੇ।
ਸਾਥ ਤੇਰਾ ਚੱਲੈ ਨਾਹੀ ਤਿਸ ਨਾਲ, ਕਿਉ ਚਿਤ ਲਾਈਐ।
ਸਾਥ ਤੇਰਾ ਚੱਲੈ ਨਾਹੀ ਤਿਸ ਨਾਲ, ਕਿਉ ਚਿਤ ਲਾਈਐ।
ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤੇ ਪਛੋਤਾਈਐ।
ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ।
ਸਤਿਗੁਰੂ ਕਾ ਉਪਦੇਸ਼ ਸੁਣ ਤੂੰ,
ਸਤਿਗੁਰੂ ਕਾ ਉਪਦੇਸ਼ ਸੁਣ ਤੂੰ,
ਹੋਵੈ ਤੇਰਾ ਨਾਲੇ।
ਹੋਵੈ ਤੇਰਾ ਨਾਲੇ।
ਕਹੈ ਨਾਨਕ
ਕਹੈ ਨਾਨਕ ਮਨ ਪਿਆਰੇ,
ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ।
ਤੂੰ ਸਦਾ ਸੱਚ ਸਮਾਲੇ।
ਅਗਮ ਅਗੋਚਰਾ,
ਅਗਮ ਅਗੋਚਰਾ,
ਤੇਰਾ ਅੰਤ ਨਾ ਪਾਇਆ,
ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ।
ਅੰਤੋ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣ ਹੇ,
ਕਿਨੈ ਤੇਰਾ, ਆਪਣਾ ਆਪ ਤੂੰ ਜਾਣ ਹੈ, ਜਾਣ ਹੈ,
ਜਾਣ ਹੇ। ਜਾਣ ਸ਼ਬਦ ਇਕੱਠਾ ਬੋਲ ਕੇ ਹਿਆ ਨਾਲ ਜੋੜਨਾ, ਇਕੱਠਾ ਪਾਠ ਬੋਲਣਾ, ਜਾਣ ਹੇ।
ਜਾਣ ਹੈ।
ਜੀ ਜੰਤ
ਜੀ ਅਜੰਤ,
ਸਭ ਖੇਲ ਤੇਰਾ, ਕਿਆ ਕੋ ਆਖ ਵਖਾਣਏ,
ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ, ਵਖਾਣੈ।
ਵਖਾਣਏ। ਆਖੇ ਤਾਂ ਵੇਖੇ,
ਆਖੇ ਤਾਂ ਵੇਖੇ, ਸਭ ਤੂੰ ਹੈ,
ਸਭ ਤੂੰ ਹੈ, ਜਿਨ ਜਗਤ ਉਪਾਇਆ।
ਜਿਨ ਜਗਤ ਉਪਾਇਆ।
ਕਹੈ ਨਾਨਕ
ਕਹੈ ਨਾਨਕ
ਤੂੰ ਸਦਾ ਅਗੰਮ ਹੈ,
ਤੂੰ ਸਦਾ ਅਗੰਮ ਹੈ।
ਤੇਰਾ ਅੰਤ ਨਾ ਪਾਇਆ।
ਤੇਰਾ ਅੰਤ ਨਾ ਪਾਇਆ।
ਸੁਰ ਨਰ ਮੁਨਿ ਜਨ, ਪੋਲੇ ਪੋਲੇ ਸ਼ਬਦ ਬੋਲਣੇ ਆ।
ਸੁਰ ਨਰ ਮੁਨ ਜਨ,
ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ।
ਸੁਰ ਨਰ ਮੁਨ ਜਨ, ਅੰਮ੍ਰਿਤ ਖੋਜਦੇ।
ਜ਼ੋਰ ਲਾ ਕੇ ਬੋਲਣਾ, ਅੰਮ੍ਰਿਤ ਅੰਮ੍ਰਿਤ ਖੋਜਦੇ।
ਅੰਮ੍ਰਿਤ ਅੰਮ੍ਰਿਤ ਖੋਜਦੇ।
ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ
ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ
ਗੁਰ ਕਿਰਪਾ ਕੀਨੀ।
ਗੁਰ ਕਿਰਪਾ ਕੀਨੀ।
ਕਿਰਪਾ ਨਹੀਂ ਕਹਿਣਾ, ਅੱਧਾ ਰਾਰਾ ਜਿੱਥੇ ਉੱਥੇ ਕਿਰਪਾ ਪਾਠ ਕਰਨਾ, ਕਿਰਪਾ ਸੁੱਧ ਉਚਾਰਨ ਆਏ ਅੱਧੇ ਰਾਰੇ ਦਾ।
ਕਿਰਪਾ
ਜਿੱਥੇ ਪੂਰਾ ਰਾਰਾ ਉੱਥੇ ਕਿਰਪਾ ਪਾਠ ਕਰਨਾ, ਇੱਥੇ ਅੱਧਾ ਰਾਰਾ। ਕਿਰਪਾ ਕਿਰਪਾ ਗੁਰ ਕਿਰਪਾ ਕੀਨੀ,
ਕਿਰਪਾ ਕਿਰਪਾ ਗੁਰ ਕਿਰਪਾ ਕੀਨੀ।
ਸੱਚਾ ਮਨ ਵਸਾਇਆ।
ਸੱਚਾ ਮਨ ਵਸਾਇਆ।
ਜੀਅ ਜੰਤ
ਜੀ ਅਜੰਤ
ਸਭ ਤੁਧ ਉਪਾਏ, ਇੱਕ ਵੇਖ ਪਰਸਣ ਆਇਆ।
ਸਭ ਤੁਧ ਉਪਾਏ। ਇਕ ਵੇਖ ਪਰਸਣ ਆਇਆ।
ਲਬ ਲੋਭ
ਲਬ ਲੋਭ
ਅਹੰਕਾਰ ਚੂਕਾ,
ਅਹੰਕਾਰ ਚੁਕਾ।
ਸਤਿਗੁਰੂ ਭਲਾ ਭਾਇਆ।
ਸਤਿਗੁਰੂ ਭਲਾ ਭਾਇਆ।
ਕਹੈ ਨਾਨਕ ਜਿਸਨੂੰ ਆਪ ਤੁਠਾ,
ਕਹੈ ਨਾਨਕ ਜਿਸ ਨੂੰ ਆਪ ਤੁਠਾ, ਤਿਨ ਅੰਮ੍ਰਿਤ ਅੰਮ੍ਰਿਤ
ਤਿਨ ਅੰਮ੍ਰਿਤ ਅੰਮ੍ਰਿਤ। ਐੜੀ ਦੀ ਆਵਾਜ਼ ਥੋੜੀ ਲੰਮੀ ਕਰਕੇ ਬੋਲਣੀ, ਅੰਮ੍ਰਿਤ ਅੰਮ੍ਰਿਤ।
ਅੰਮ੍ਰਿਤ ਅੰਮ੍ਰਿਤ
ਇਹ ਸ਼ੁੱਧ ਉਚਾਰਨ ਇਹਦਾ, ਅੰਮ੍ਰਿਤ ਗੁਰ ਤੇ ਪਾਇਆ।
ਅੰਮ੍ਰਿਤ ਗੁਰ ਤੇ ਪਾਇਆ।
ਭਗਤਾਂ ਕੀ ਚਾਲ ਨਿਰਾਲੀ, ਨਰਾਲੀ ਨਹੀਂ ਕਹਿਣਾ, ਨੰਨੇ ਨੂੰ ਸਿਹਾਰਾ, ਨਿਰਾਲੀ ਨਿਰਾਲੀ ਚਾਲ ਨਿਰਾਲੀ, ਚਾਲਾ ਨਿਰਾਲੀ।
ਭਗਤਾਂ ਕੀ ਚਾਲ ਨਿਰਾਲੀ ਨਿਰਾਲੀ ਨਿਰਾਲੀ। ਚਾਲ ਨਿਰਾਲੀ ਚਾਲਾ ਨਿਰਾਲੀ।
ਭਗਤਾਹ ਕੇਰੀ,
ਭਗਤਾਹ ਕੇਰੀ ਭਗਤਾਹ ਭਗਤਾਹ ਕੇਰੀ।
ਭਗਤਾਹ ਭਗਤਾਹ ਕੇਰੀ, ਬਿਖਮ ਮਾਰਗ ਚੱਲਣਾ।
ਬਿਖਮ ਮਾਰਗ ਚੱਲਣਾ।
ਲਬ ਲੋਭ
ਲਬ ਲੋਭ
ਅਹੰਕਾਰ ਤਜ ਤ੍ਰਿਸ਼ਨਾ,
ਅਹੰਕਾਰ ਤਜ ਤ੍ਰਿਸ਼ਨਾ।
ਹਾਹੇ ਤੇ ਟਿੱਪੀਆ, ਅਹੰਕਾਰ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ।
ਅਹੰਕਾਰ ਅਹੰਕਾਰ ਤਜ ਤ੍ਰਿਸ਼ਨਾ। ਬਹੁਤ ਨਾਹੀ ਬੋਲਣਾ।
ਖੰਨਿਆਹੋ ਤਿੱਖੀ, ਖੰਨਿਆਹੋ ਹਾਹੇ ਨੂੰ ਔਂਕੜਾ, ਖੰਨਿਆਹੋ ਖੰਨਿਆਹੋ ਤਿੱਖੀ ਵਾਲਹੁ ਨਿੱਕੀ, ਏਤ ਮਾਰਗ ਜਾਣਾ।
ਖੰਨਿਓ ਤਿੱਖੀ ਖੰਨਿਆਹੋ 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 ਤਿੱਖੀ। ਵਾਲਹੁ ਨਿੱਕੀ। ਏਤ ਮਾਰਗ ਜਾਣਾ।
ਗੁਰ ਪ੍ਰਸਾਦੀ ਜਿਨੇ ਆਪ ਤਜਿਆ,
ਗੁਰ ਪ੍ਰਸਾਦੀ ਜਿਨੇ ਆਪ ਤਜਿਆ।
ਹਰ ਵਾਸਨਾ ਸਮਾਣੀ।
ਹਰਿ ਵਾਸਨਾ ਸਮਾਣੀ।
ਕਹੈ ਨਾਨਕ
ਕਹੈ ਨਾਨਕ ਚਾਲ ਭਗਤਾ
ਚਾਲ ਭਗਤਾ ਜੁਗੋ ਜੁਗ ਨਿਰਾਲੀ।
ਜੁਗੋ ਜੁਗ ਨਿਰਾਲੀ।
ਨੰਨੇ ਸਿਆਰੀ ਨੇ ਨਿਰਾਲੀ ਨਿਰਾਲੀ।
ਨਿਰਾਲੀ ਨਿਰਾਲੀ।
ਜਿਉ ਤੂੰ ਚਲਾਏ ਹੈ
ਜਿਉ ਤੂੰ ਚਲਾਏ ਹੈ ਚਲਾਏ ਹੈ।
ਚਲਾਏ ਹੈ ਚਲਾ ਇਹ ਨਹੀਂ ਕਹਿਣਾ, ਚਲਾਏ ਹੈ।
ਚਲਾਏ ਹੈ।
ਪਾਠ ਇਕੱਠਾ ਬੋਲਣ 'ਚ ਇਦਾਂ ਕਰਨਾ, ਚਲਾਏ ਹੈ।
ਚਲਾਏ ਹੈ।
ਜਿਉ ਤੂੰ ਚਲਾਏ ਹੈ
ਜਿਉ ਤੂੰ ਚਲਾਏ ਹੈ ਤਿਵ ਚੱਲਹਿ ਸੁਆਮੀ।
ਤਿਵ ਚੱਲਹਿ ਸੁਆਮੀ। ਹੋਰ ਕਿਆ ਜਾਣਾ ਗੁਣ ਤੇਰੇ।
ਹੋਰ ਕਿਆ ਜਾਣਾ ਗੁਣ ਤੇਰੇ।
ਜਿਵ ਤੂੰ ਚਲਾਏ ਹੈ
ਜਿਵ ਤੂੰ ਚਲਾਏ ਹੈ ਤਿਵੈ ਚੱਲਹਿ।
ਤਿਵੈ ਚੱਲਹਿ। ਜਿਨਾ ਮਾਰਗ ਪਾਵ ਹੈ
ਜਿਨਾ ਮਾਰਗ ਪਾਵਹਿ।
ਪਾਵ ਹੈ।
ਪਾਵਹਿ।
ਦੋ ਅੱਖਰ ਇਕੱਠੇ ਬੋਲਣੇ ਪਹਿਲੇ, ਪਾਵ ਹੈ, ਇਕੱਠਾ ਪਾਠ ਆ, ਪਾਵ ਹੈ।
ਪਾਵਹਿ। ਪਾਵਹਿ।
ਕਰ ਕਿਰਪਾ ਜਿਨ ਨਾਮ ਲਾਏ ਹੈ।
ਕਰ ਕਿਰਪਾ ਜਿਨ ਨਾਮ ਲਾਏ ਹੈ।
ਲਾਏ ਹੈ।
ਲਾਏ ਹੈ।
ਪਹਿਲੇ ਦੋ ਅੱਖਰ ਇਕੱਠੇ ਬੋਲਣੇ, ਜਿਨ ਨਾਮ ਲਾਏ ਹੈ
ਨਾਮ ਲਾਏ ਹੈ।
ਸੇ ਹਰ ਹਰ
ਸੇ ਹਰ ਹਰ ਸਦਾ ਧਿਆਵਹਿ।
ਸਦਾ ਧਿਆਵਹਿ। ਜਿਸ ਨੂੰ ਕਥਾ ਸੁਣਾਏ ਹੈ ਆਪਣੀ
ਜਿਸ ਨੂੰ ਕਥਾ ਸੁਣਾਏ ਹੈ ਆਪਣੀ ਸੇ ਗੁਰਦੁਆਰੈ ਸੁਖ ਪਾਵਹਿ।
ਸੇ ਗੁਰਦੁਆਰੈ ਸੁਖ ਪਾਵਹਿ। ਕਹੈ ਨਾਨਕ ਸੱਚੇ ਸਾਹਿਬ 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 ਜਿਉ ਭਾਵੈ ਤਿਵੈ ਚਲਾਵ ਹੈ।
ਕਹੈ ਨਾਨਕ ਸੱਚੇ ਸਾਹਿਬ ਸਾਹਿਬ ਸਾਹਿਬ। ਜਿਉ ਭਾਵੈ ਤਿਵੈ ਚਲਾਵਹਿ।
ਇਹੋ ਸੋਹਿਲਾ ਸੋਹਿਲਾ ਸ਼ਬਦ ਸੁਹਾਵਾ ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ ਇਹੋ ਤਿਨ ਕੈ ਮਨ ਵਸਿਆ।
ਇਹੋ ਸੋਹਿਲਾ ਸੋਹਿਲਾ। ਸ਼ਬਦ ਸੁਹਾਵਾ ਸ਼ਬਦੋ ਸੁਹਾਵਾ। ਸਦਾ ਸੋਹਿਲਾ। ਸਤਿਗੁਰੂ ਸੁਣਾਇਆ। ਇਹੋ ਤਿਨ ਕੈ ਮਨ ਵਸਿਆ।
ਮੰਮੇ ਤੇ ਟਿੱਪੀ ਆ, ਮਨ ਵਸਿਆ।
ਮਨ ਵਸਿਆ।
ਜਿਨ ਧੁਰਹੁ ਲਿਖਿਆ ਆਇਆ।
ਜਿਨ ਧੁਰੋ ਲਿਖਿਆ ਆਇਆ।
ਹਾਹੇ ਨੂੰ ਔਂਕੜਾ ਧੁਰਹੁ ਧੁਰਹੁ ਜਿਨ ਧੁਰਹੁ ਲਿਖਿਆ ਆਇਆ।
ਧੁਰੋ ਧੁਰੋ। ਜਿਨ ਧੁਰੋ ਲਿਖਿਆ ਆਇਆ।
ਇਕ ਫਿਰਹਿ ਘਨੇਰੇ
ਇਕ ਫਿਰਹਿ ਘਨੇਰੇ ਕਰਹਿ ਗੱਲਾਂ।
ਕਰਹਿ ਗੱਲਾਂ। ਗੱਗੇ ਤੇ ਅਧਕ ਲਾ ਕੇ ਬੋਲਣਾ, ਗੱਲਾਂ।
ਗੱਲਾਂ।
ਇਕ ਫਿਰਹਿ ਘਨੇਰੇ ਕਰਹਿ ਗੱਲਾਂ।
ਇਕ ਫਿਰਹਿ ਘਨੇਰੇ ਕਰਹਿ ਗੱਲਾਂ।
ਗੱਲੀ ਕਿਨੈ ਨਾ ਪਾਇਆ।
ਗੱਲੀ ਕਿਨੇ ਨਾ ਪਾਇਆ।
ਗੱਗੇ ਤੇ ਅਧਕ ਲਾ ਕੇ ਬੋਲਣਾ, ਗੱਲੀ ਕਿਨੈ ਨਾ ਪਾਇਆ।
ਗੱਲੀ ਕਿਨੇ ਨਾ ਪਾਇਆ।
ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ।
ਕਹੇ ਨਾਨਕ ਸ਼ਬਦ ਸੋਹਿਲਾ। ਸਤਿਗੁਰੂ ਸੁਣਾਇਆ।
ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ।
ਪਵਿੱਤ ਹੋਏ ਸੇ ਜਨਾ ਜਿਨੇ ਹਰ ਧਿਆਇਆ।
ਹਰ ਧਿਆਇਆ।
ਹਰ ਧਿਆਇਆ।
ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ।
ਪਵਿੱਤ ਹੋਏ ਗੁਰਮੁਖ ਜਿਨੇ ਧਿਆਇਆ।
ਪਵਿੱਤ ਮਾਤਾ ਪਿਤਾ
ਪਵਿੱਤ ਮਾਤਾ ਪਿਤਾ।
ਕੁਟੰਬ ਸਹਿਤ ਸਿਉ।
ਕੁਟੰਬ ਸਹਿਤ ਸਿਉ।
ਹਾਹੇ ਸਿਹਾਰੀਆ ਸਹਿਤ।
ਸਹਿਤ।
ਸਹਿਤ ਨਹੀਂ ਕਹਿਣਾ, ਸਹਿਤ।
ਸਹਿਤ।
ਕੁਟੰਬ ਸਹਿਤ ਸਿਉ।
ਕੁਟੰਬ ਸਹਿਤ ਸਿਉ।
ਪਵਿੱਤ।
ਪਵਿੱਤ।
ਸੰਗਤ ਸਬਾਈਆ।
ਸੰਗਤ ਸਬਾਈਆ।
ਕਹਦੇ ਪਵਿੱਤ।
ਕਹਦੇ ਪਵਿੱਤ।
ਸੁਣਦੇ ਪਵਿੱਤ।
ਸੁਣਦੇ ਪਵਿੱਤ।
ਸੇ ਪਵਿੱਤ।
ਸੇ ਪਵਿੱਤ।
ਜਿਨੀ ਮਨ ਨੇ ਵਸਾਇਆ।
ਜਿਨੀ ਮਨ ਨੇ ਵਸਾਇਆ।
ਮੰਮੇ ਤੇ ਟਿੱਪੀ ਜ਼ੋਰ ਨਾਲ ਬੋਲਣਾ, ਮਨ ਨੇ।
ਮਨ ਨੇ।
ਜਿਨੀ ਮਨ ਨੇ ਵਸਾਇਆ।
ਜਿਨੀ ਮਨ ਨੇ ਵਸਾਇਆ।
ਕਹੈ ਨਾਨਕ।
ਕਹੈ ਨਾਨਕ।
ਸੇ ਪਵਿੱਤ।
ਸੇ ਪਵਿੱਤ।
ਜਿਨੀ ਗੁਰਮੁਖ।
ਜਿਨੀ ਗੁਰਮੁਖ।
ਹਰਿ ਹਰਿ ਧਿਆਇਆ।
ਹਰ ਹਰ।